ਇਹਦੀ ਮਾਂ ਵੀ ਤੁਹਾਡੇ ਕੋਲੇ ਸੀ?
ਨਹੀਂ, ਆਪਣੇ ਤਾਂ ਵੀਰੇ ਸਾਰੇ ਦਿਨਾਂ ਤੇ ਲਿਆਂਦੇ ਹੁੰਦੇ। ਕਿਹੜੀ ਪਸੰਦ ਆ ਤੈਨੂੰ? ਦੱਸ, ਬੋਲ।
ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਅੱਜ ਤੁਹਾਡੇ ਲਈ ਤਿੰਨ ਚਾਰ ਜਾਨਵਰ ਇੱਕ ਨਿੱਕੇ ਜਿਹੇ ਬਲੌਗ ਵਿੱਚ ਦਿਖਾਵਾਂਗੇ। ਵੈਸੇ ਹੀ ਫਾਰਮ ਤੇ ਜਿਵੇਂ ਜਿਹੜੇ ਭਰਾ ਆਪਣੇ ਦੇਖਣ ਆਉਂਦੇ ਜਾਨਵਰ, ਉਹਨਾਂ ਨੂੰ ਦਿਖਾਉਂਦੇ, ਛੋਟੀਆਂ ਛੋਟੀਆਂ ਕਲਿੱਪਾਂ ਲਈਆਂ ਸੀ, ਉਹ ਜਾਨਵਰਾਂ ਦਿਖਾਵਾਂ ਤੁਹਾਨੂੰ। ਸਾਰੀ ਵੀਡੀਓ ਦੇ ਨਾਲ ਸੁਣੇ ਰਹੋ, ਇਹਨਾਂ 'ਚ ਆਪਾਂ ਮੋਟੀ ਮੋਟੀ ਡਿਟੇਲ ਦੇ ਦੇਣੀ ਤੇ ਮਾਫੀ ਚਾਹੁੰਦੇ ਹਾਂ। ਹੁਣ ਜਾਨਵਰਾਂ ਦੀ ਕਾਫੀ ਦਿਨਾਂ, ਜਿਵੇਂ ਤੁਹਾਨੂੰ ਵੀ ਪਤਾ ਮੁਕਤਸਰ ਮੇਲਾ ਚੱਲ ਰਿਹਾ ਸੀ, ਉਸ ਤੋਂ ਬਾਅਦ ਹੁਣ ਵੀਡੀਓ ਨਹੀਂ ਪਈ, ਤੇ ਅੱਜ ਤੋਂ ਤੁਹਾਡੇ ਲਈ ਡੇਲੀ ਸੇਲ ਵਾਲੇ ਜਾਨਵਰਾਂ ਦੀਆਂ ਦਿਨ ਵਿੱਚ ਦੋ ਵਾਰ ਵੀਡੀਓ ਆਉਂਦੇ ਰਹਿਣਗੇ। ਪਹਿਲਾਂ ਵਛੇਰੀ ਦੇਖੋ ਜੀ, ਦਿਲਬਾਗ ਰਣੀਏ ਦੀ ਪੋਤੀ ਆ, ਜੈਕਸਨ ਘੋੜੇ ਦੀ। ਉਸ ਤੋਂ ਬਾਅਦ ਆ ਕਮੈਤ ਘੋੜੀ ਆ, 4 ਕੁ ਸਾਲ ਦੀ ਹੋਈ ਆ, 60 ਮੰਨ ਲਓ ਸੂਤ 2 ਸੂਤ ਹਾਈਟ ਦਊ, ਪਰ ਬਰੀਕੀ ਬਹੁਤ ਆ ਗਰਦਨ ਦੀ, ਫੇਸ ਦੀ, ਕੰਨ ਕੰਡੀਸ਼ਨ ਦੀ, ਅੰਦਰ ਦੀ ਸਾਫ ਘੋੜੀ, ਹੀਟ ਕੱਢ ਰਹੀ ਆ ਘੋੜੀ। ਤੇ ਮੰਨ ਲਓ ਵੀ ਬਰੀਡਿੰਗ ਵਾਸਤੇ ਘੋੜੀ ਚੰਗੀ ਹੈ, ਜਿਵੇਂ ਗਰਦਨ ਦਾ ਫਰੇਮ ਹੋਇਆ, ਪਤਲੀ ਗਰਦਨ, ਲੈਂਥ ਲੁੰਥ ਚੰਗੀ ਹੈ, ਰੰਗ ਬਹੁਤ ਚੰਗਾ, ਮਾਰਕਾ ਬਹੁਤ ਜ਼ਿਆਦਾ ਚੰਗਾ, ਮੱਥੇ ਫੁੱਲ ਆ ਬਹੁਤ ਸੋਹਣਾ, ਤੇ ਕੰਨ ਕੰਡੀਸ਼ਨ ਦੀ ਬਹੁਤ ਜ਼ਿਆਦਾ ਚੰਗੀ ਆ, ਤੇ ਲੰਬਾਈ ਲੰਬੂਈ ਵੀ ਚੰਗੀ ਹੈ। ਤੇ ਰੇਟ ਮੇਨ ਗੱਲ ਆ ਜਿਹੜੇ ਭਾਅ ਪੜਤੇ ਵਾਲੇ ਆ, ਰੇਟ ਬਹੁਤ ਜਾਇਜ਼ ਆ। ਤੇ ਬਾਕੀ ਸਾਊ ਠੰਡੀ ਇੰਨੀ ਆ, ਚਾਹੇ ਬਿਨਾਂ ਲਗਾਮ ਤੋਂ ਬੱਚਾ ਵਾ ਦਵਾ, ਦੇਖ ਲਓ ਤੁਹਾਡੇ ਸਾਹਮਣੇ ਹੁਣ ਬਿਨਾਂ ਲਗਾਮ ਤੋਂ ਹੀ ਬੱਚਾ ਬੈਠਾ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਆ। ਸਵਾਰੀ ਸੂਰੀ ਦੀ ਸਾਊ, ਜਿਹੜੀ ਕੁੜੀ ਬਿਨਾਂ ਲਗਾਮ ਤੋਂ ਉੱਤੇ ਬੱਚੇ ਨੂੰ ਬਹਾ ਸਕਦੀ, ਉਹਦਾ ਸਾਊ ਪੁਣੇ ਦਾ ਤੁਸੀਂ ਅੰਦਾਜ਼ਾ ਆਪ ਹੀ ਲਾ ਲੈਣਾ। ਤੇ ਬਾਕੀ ਅੰਦਰ ਦੀ ਸਾਫ ਆ ਦੋਸਤੋ, ਬਾਲ ਭੌਰੀਆਂ ਦੀ ਸਾਫ ਆ, ਰੇਟ ਬਹੁਤ ਜਾਇਜ਼ ਆ, ਮਾਰਕਾ ਬਰੀਕੀ ਫੁੱਲ ਆ ਤੁਹਾਡੇ ਸਾਹਮਣੇ। ਤੇ ਬਾਕੀ ਜੇ ਇਸ ਦੀਆਂ ਫੋਟੋ ਵੀਡੀਓ ਜਾਂ ਹੋਰ ਪ੍ਰੂਫ ਚਾਹੀਦਾ ਹੋਇਆ ਤਾਂ ਉਹ ਤੁਸੀਂ ਫੋਨ ਲਗਾ ਸਕਦੇ ਹੋ। ਦੇਖੋ ਆਪਾਂ ਚਾਰੇ ਪਾਸੇ ਇੱਕ ਵਾਰ ਤੁਹਾਨੂੰ ਝਾਤ ਮਰਾ ਦੇਣੀ, ਤੁਹਾਨੂੰ ਆਉਣਾ ਸੌਖਾ ਹੋ ਜੇ। ਕੁਮੈਤ ਪੱਕਾ ਕੁਮੈਤ ਰੰਗ ਆ, ਨਹੀਂ ਤਾਂ ਆਮ ਤੌਰ ਤੇ ਕੇਰ ਕੁੱਲਾ ਇਹ ਰੰਗ ਆ। ਰਾਜਵੰਸ਼ ਦੀ ਵਛੇਰੀ ਖੜੀ ਆ, ਮਊਆ ਰੰਗ ਹੀ, ਇਹਦੀ ਕਿਸੇ ਦਿਨ ਅੱਡ ਵੀਡੀਓ ਬਣਾਵਾਂਗੇ। ਤੇ ਇਹ ਦਿਲਬਾਗ ਰਣੀਏ ਦੀ ਪੋਤੀ ਹੈ ਦੋਸਤੋ, ਰਣੀਏ ਵਾਲੇ ਦਿਲਬਾਗ ਦੀ ਪੋਤੀ ਆ। ਜੈਕਸਨ ਘੋੜਾ ਬਾਈ ਬਰਕੰਦੀ ਵਾਲਿਆਂ ਕੋਲ ਆ ਜੀ, ਉਹਦੀ ਬੱਚੀ ਆ ਤੇ ਪਿਓ ਦੀ ਵੀ ਫੋਟੋਆਂ ਪਈਆਂ ਆਪਣੇ ਕੋਲ। ਬਾਕੀ ਗਾਰੰਟੀ ਨਾਲ ਬੱਚੀ ਆਪਾਂ ਜਿੰਨਾਂ ਤੋਂ ਲਈ ਉਹਨਾਂ ਨੇ ਗਾਰੰਟੀ ਨਾਲ ਦਿੱਤੀ ਆਪਾਂ ਨੂੰ ਜੈਕਸਨ ਦੀ। ਤੇ ਘੋੜੀ ਫੇਰ ਆ ਗਈ ਹਨਾ। ਤੇ ਮੰਨ ਲਓ ਆਪਾਂ ਤੁਹਾਨੂੰ ਦੋਸਤੋ ਦੱਸੀਏ, ਆਪਣੇ ਫਾਰਮ ਤੇ ਅੱਜ ਦੇ ਟਾਈਮ 30-32 ਜਾਨਵਰ ਖੜੇ ਆ ਸੇਲ ਲਈ, ਜਿਨ੍ਹਾਂ ਵਿੱਚ ਮਾਰਵਾੜੀ ਵਛੇਰੀਆਂ, ਕੁਮੈਤ, ਕਾਲੀਆਂ, ਮੱਝੂ ਕੇ ਲੈਣ ਦੀ ਵਛੇਰੀ ਨੀਲੀ, ਮੱਝੂ ਕੇ ਲੈਣ ਦਾ ਵਛੇਰਾ ਤੇ ਨੁਕਰੀ ਘੋੜੀ ਤੇ ਚੰਬੀਆਂ ਘੋੜੀਆਂ ਖਾਲੀ ਗੱਭਣ, 10.5 ਮਹੀਨਿਆਂ ਦੀ ਮਾਰਵਾੜੀ ਗੱਭਣ ਘੋੜੀ ਖੜੀ ਆਪਣੇ ਕੋਲ, ਤੇ 8 ਮਹੀਨਿਆਂ ਦੀ ਲਾਲ ਚੰਬੀ ਘੋੜੀ ਨੁਕਰੇ ਘੋੜੇ ਤੋਂ ਗੱਭਣ ਖੜੀ ਹੈ। ਇਹ ਦੱਸਣ ਦਾ ਮੇਰਾ ਤਾਂ ਫਾਇਦਾ ਵੀ ਹਨਾ, ਜਿਹੜੇ ਭਰਾ ਨੂੰ ਜਿੱਦਾਂ ਦਾ ਜਾਨਵਰ ਚਾਹੀਦਾ ਹੋਇਆ ਉਹ ਆ ਕੇ ਦੇਖ ਸਕਦਾ।
ਕੋਈ ਮਨ 'ਚ ਆਏਂ ਨਾ ਹੋਊ ਯਾਰ ਆਪਾਂ ਇੱਦਾਂ ਦਾ ਜਾਨਵਰ ਲੈਣਾ। ਤੇ ਬਾਕੀ ਹਰ ਟਾਈਮ ਆਪਣੇ ਫਾਰਮ ਉੱਤੇ 35, 30, 35 ਜਾਨਵਰ ਤਾਂ ਖੜ੍ਹੇ ਹੁੰਦੇ ਸਾਰੇ ਤਰ੍ਹਾਂ ਦੇ ਆ। ਨਾਲ ਮਹੂਆ ਵਛੇਰੀ ਖੜ੍ਹੀ ਹੈ, 4.5 ਮਹੀਨਿਆਂ ਦੀ ਹੋਈ ਹੈ। ਲੈਂਥ, ਬਾਡੀ ਬਣਤਰ ਤੇ ਕੰਨ ਕੰਡੀਸ਼ਨ ਦੀ ਬਹੁਤ ਜ਼ਿਆਦਾ ਚੰਗੀ ਹੈ ਇਹਦੀ। ਅੱਜ ਟਰਾਈ ਕਰਾਂਗੇ ਸ਼ਾਮ ਤਾਈਂ ਤੁਹਾਡੇ ਸਾਹਮਣੇ ਵੀਡੀਓ ਲਿਆਉਣ ਦੀ। ਅੱਜ ਦਿਨ ਵੀ ਸਾਫ਼ ਆ, ਧੁੰਦਾਂ ਧਾਂਦਾਂ ਨਹੀਂ, ਇੱਕ ਧੁੰਦਾਂ ਕਰਕੇ ਵੀਡੀਓ ਬਣਾਈ ਨਹੀਂ ਜਾਂਦੀ ਹੈ ਨਾ, ਸਾਫ਼ ਨਹੀਂ ਆਉਂਦਾ ਵੀਡੀਓ। ਤੇ ਬਾਕੀ ਠੰਡ ਦਾ ਕਰਕੇ ਪਸ਼ੂ ਅੰਦਰ ਹੀ ਰੱਖੀਦੇ ਸੀ। ਤੇ ਤੁਹਾਡੇ ਪਿਆਰ ਨਾਲ ਇੱਕ ਤਾਂ ਮੁਕਤਸਰ ਦਾ ਮੇਲਾ ਬਹੁਤ ਜ਼ਿਆਦਾ ਵਧੀਆ ਰਿਹਾ, ਸਫਲ ਰਿਹਾ। ਤੇ ਬਾਕੀ ਹੁਣ ਆਪਾਂ ਦਿੰਦੇ ਹਾਂ ਇਸ ਤੋਂ ਅੱਗੇ ਵਾਲੀ ਘੋੜੀ ਦੀ ਡਿਟੇਲ। ਦੋਸਤੋ, ਆਹ 5 ਸਾਲ ਦੀ ਘੋੜੀ ਆ, ਦੋ ਪੈਰ ਚਿੱਟੇ ਆ ਤੇ ਮੱਥੇ ਪਟਾ ਤੇ ਗਰਦਨ ਗੁਰਦਨ ਦੀ ਬਹੁਤ ਜ਼ਿਆਦਾ ਚੰਗੀ, ਲੈਂਥ ਬਹੁਤ ਸੋਹਣੀ ਆ, ਹੱਡ ਪੈਰ ਬਹੁਤ ਮਜ਼ਬੂਤ ਆ। ਮੇਨ ਗੱਲ ਪੇਟਲ ਬਹੁਤ ਆ। ਆ ਬਾਈ ਹੁਣ ਨੂੰ ਝੁੱਲ ਪਾਇਆ, ਹੁਣ ਠੰਡ ਕਰਕੇ ਝੁੱਲ ਪਾਏ ਹੁੰਦੇ, ਝੁੱਲ ਅੱਗੇ ਨੂੰ ਕਰਤਾ ਸਰੀਰ ਦਿਖਾਉਣ ਲਈ। ਤੇ ਬਾਕੀ ਕੰਨ ਕੰਡੀਸ਼ਨ ਦੀ ਦੇਖੋ ਕਿੰਨੀ ਜ਼ਿਆਦਾ ਚੰਗੀ ਆ। ਦੇਖਾਂਗੇ ਸ਼ਾਇਦ ਅੱਜ ਤੁਹਾਡੇ ਲਈ ਇਸ ਦੀ ਵੀ ਵੀਡੀਓ ਲਿਆਈਏ। ਤੇ ਬਾਕੀ ਕੰਨ ਕੁੰਨ ਦੀ ਚੰਗੀ ਹੈ ਦੋਸਤੋ। ਜਿਹੜਾ ਵੀ ਜਾਨਵਰ ਤੁਹਾਡੇ ਫਿੱਟ ਆਉਂਦਾ ਹੋਵੇ, ਮੈਂ ਨੰਬਰ ਦੇ ਦੇਣਾ, ਫੋਨ ਲਾ ਲਿਓ ਤੇ ਉਸ ਜਾਨਵਰ ਦੀ ਡਿਟੇਲ ਲੈ ਲਿਓ। ਤੇ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ, ਚੈਨਲ ਸਬਸਕ੍ਰਾਈਬ ਕਰ ਲਿਓ।